ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ, ਇਹ ਗੱਲ ਹੋਊਗੀ ਦਸ ਗਿਆਰਾਂ ਸੰਨ ਦੀ, ਉਦੋਂ ਮੈਂ ਘਲਾਉਂਦਾ ਹੁੰਦਾ ਸੀਗਾ ਭਾਈ ਵਾਲੇ ਲਾਲੀ ਅਤੇ ਇਹਨਾਂ ਦਾ ਅਵਨਿੰਦਰ ਅਤੇ ਹਰਮਨ, ਕੁਲਦੀਪ ਗਿਆਨੀ, ਕਾਲਾ ਗੁਰਦੇਵ ਦਾ, ਗੋਪੀ ਸੁਖਦੇਵ ਦਾ, ਹੈਪੀ ਸਾਧੂ ਦਾ, ਮਾਣਾ ਗੋਲਾ ਹੁੰਦਾ ਸੀਗਾ, ਜੱਸੋ ਪੱਤੀ 'ਚੋਂ ਜਸਵੰਤ ਦਾ ਮੁੰਡਾ ਹੁੰਦਾ ਸੀਗਾ, ਪੀਤੂ ਦਾ ਮੁੰਡਾ ਜੱਸਾ, ਇਹ ਸਾਰੇ ਮੇਰੇ ਕੋਲ ਖੇਡਦੇ ਸੀ ਉਦੋਂ। ਮੈਂ ਇਹਨਾਂ ਨੂੰ ਘਲਾਉਂਦਾ ਸੀ। ਕਹਿਣ ਦਾ ਭਾਵ ਮੇਰਾ ਇਹੀ ਆ ਵੀ ਜਦੋਂ ਮੈਂ ਇਹ ਦੋ ਕੁ ਸਾਲ ਘਲਾਏ, ਬਹੁਤ ਵਧੀਆ ਸੋਹਣੇ ਇਹ ਮਤਲਬ ਰੇਡਰ ਸਟਾਪਰ ਬਣ ਗਏ ਸਾਰੇ। ਇਹਨਾਂ 'ਚੋਂ ਲਾਲੀ ਰੇਡਰ ਸੀਗਾ ਅਤੇ ਗਿਆਨੀ ਰੇਡਰ ਸੀ, ਕੁਲਦੀਪ ਅਤੇ ਗੁਰਦੇਵ ਦਾ ਕਾਲਾ ਇਹ ਵੀ ਰੇਡਰ ਸੀ, ਗੋਪੀ ਵੀ ਰੇਡਰ ਸੀ। ਉੱਧਰੋਂ ਮਾਣਾ, ਹਰਮਨ ਅਤੇ ਹੈਪੀ ਅਤੇ ਆਪਣਾ ਗੋਲਾ, ਇਹ ਚਾਰ ਬੰਦੇ ਹੁੰਦੇ ਸੀਗੇ ਸਟਾਪਰ। ਬਹੁਤ ਵਧੀਆ ਇਹਨਾਂ ਦੀਆਂ ਮਤਲਬ ਇਹਨਾਂ ਦਾ ਮੈਂ ਮੈਚ ਲਵਾਉਣਾ ਭਾਈ ਵਾਲੇ। ਐਤਵਾਰ ਵਾਲਾ ਦਿਨ ਆ ਜਾਣਾ, ਇਹਨਾਂ ਨੂੰ ਕਹਿਣਾ ਵੀ ਆਪਦੀ ਰੋਟੀ ਰਾਟੀ ਮਿੱਤਰੋ ਨਾਲ ਬੰਨ੍ਹ ਲਿਆਇਓ ਐਤਵਾਰ ਨੂੰ, ਅਤੇ ਦੋ ਤਿੰਨ ਮੈਚ ਤੁਹਾਡੇ ਕਰਾਉਣੇ ਆ ਅਤੇ ਪੂਰਾ ਹੰਭਾ ਲੈਣੇ ਮੈਂ ਸਾਰੀ ਦਿਹਾੜੀ ਇਹ ਐਤਵਾਰ ਨੂੰ। ਚਾਰ ਚਾਰ ਵੀ ਕਰਾ ਦੇਣੇ, ਗੇੜੇ ਲਵਾਉਣੇ ਗਰਾਊਂਡ ਦੇ ਦੁਆਲੇ ਵੀ ਜਾਣੀ ਇੰਨੀ ਜਿੰਨੀ ਪ੍ਰੈਕਟਿਸ ਗਰਾਊਂਡ ਦੀ ਹੋਊ ਉਨੇ ਤੁਸੀਂ ਵਧੀਆ ਬਣੋਗੇ। ਅਤੇ ਇਹਨਾਂ ਦੇ ਵਿੱਚ ਉਦੋਂ ਦੂਜਾ ਹੁੰਦਾ ਸੀਗਾ ਭਜੀ ਦਾ ਮੁੰਡਾ ਜਿਹੜਾ ਸਟਾਪਰ ਬਣਿਆ, ਕੀ ਉਹਦਾ ਨਾਂ ਸੀ ਯਾਰ, ਵਰਿੰਦਰ। ਵਰਿੰਦਰ ਵੀ ਸੱਚ ਇਹਨਾਂ ਦੇ ਹੈਪੀ ਦੇ ਨਾਲ ਹੀ ਸਟਾਪਰ ਹੁੰਦਾ ਸੀ। ਇਹ ਮਾਣੇ ਹੁਣਾਂ ਨਾਲ ਖੇਡਦਾ ਬਦੋ ਇੱਕਦਮ ਹੀ ਵੱਧ ਗਿਆ, ਫਿਰ ਮੈਂ ਤਾਂ ਨਿਕਲ ਗਿਆ। ਇਹਦੀ ਪ੍ਰੈਕਟਿਸ ਬਹੁਤ ਹਾਈ ਸੀ, ਜਾਣੀ ਇਹ ਨਾ ਜੱਕਦਾ ਸੀ ਨਾ ਥੱਕਦਾ ਸੀ, ਪ੍ਰੈਕਟਿਸ ਇਹਦੀ ਬਹੁਤ ਸੀ, ਇਸ ਕਰਕੇ ਇਹ ਨਿਕਲ ਗਿਆ ਵਿੱਚੋਂ। ਅਤੇ ਇਹਨਾਂ ਨੂੰ ਮੈਂ ਜਦੋਂ ਲਵਾਉਣੇ ਅਤੇ ਦੁਪਹਿਰੇ ਕਹਿਣਾ ਵੀ ਦੋ ਘੰਟੇ ਹੁਣ ਤੁਹਾਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਢਾਈ ਵਜੇ ਤਾਈਂ ਪੈ ਜਾਓ ਅਤੇ ਆਪਦੀ ਰੋਟੀ ਰਾਟੀ ਖਾ ਲਓ। ਫਿਰ ਇਹਨਾਂ ਨੇ ਆਪਦੀਆਂ ਜਿਹੜੀਆਂ ਰੋਟੀਆਂ ਚਾਹ ਚੂਹ ਉੱਥੇ ਬਾਬੇ ਦੇ ਬਣਾ ਲੈਣੀ, ਚੱਲ ਆਪਦੀਆਂ ਰੋਟੀਆਂ ਖਾ ਕੇ ਇਹਨਾਂ ਨੇ ਦੋ ਘੰਟੇ ਪੈ ਜਾਣਾ।
ਤਿੰਨ ਵਜੇ ਉਠਾ ਕੇ ਇਹਨਾਂ ਨੂੰ ਫਿਰ ਚੱਕ ਦੇਣਾ ਲਾਣਾ। ਫਿਰ ਤਿੰਨ ਵਜੇ ਇੱਥੋਂ ਅਸੀਂ ਜਾਣਾ ਡਾਂਗੇ ਵਾਲੀ ਸੜਕ, ਡਾਂਗੇ ਵਾਲੇ ਇੱਦਾਂ ਕੱਚੇ ਰਾਹ ਜਾ ਕੇ ਅਤੇ ਜਿੱਥੇ ਹੱਡਾਂ ਰੋੜੀ ਆ ਡਾਂਗਿਆਂ ਦੀ, ਉੱਥੇ ਅੱਧੇ ਕੁ ਕਿਲੋਮੀਟਰ ਦਾ ਫਾਸਲਾ ਅਸੀਂ ਬਣਾ ਲੈਂਦੇ ਸੀ ਟਾਹਲੀ ਤੋਂ ਇੱਕ ਨਲਕੇ ਜਿਹੇ ਤੱਕਰ। ਉੱਥੇ ਇਹਨਾਂ ਦੀਆਂ ਪੰਦਰਾਂ ਪੰਦਰਾਂ ਸਪਰੈਂਟਾਂ, ਪੰਦਰਾਂ ਵੀਹ ਜਿੰਨੀਆਂ ਕੋਈ ਲਾ ਲਵੇ, ਜੇ ਕੋਈ ਥੱਕ ਜਾਂਦਾ ਤਾਂ ਉਹਨੂੰ ਪਾਸੇ ਕਰ ਦਈਦਾ ਸੀ। ਅਤੇ ਫਿਰ ਉਹ ਤੋਂ ਬਾਅਦ ਇੱਥੋਂ ਭਜਾ ਕੇ ਲਿਜਾਣੇ ਭਾਈ ਵਾਲਿਓਂ ਅਤੇ ਉੱਥੋਂ ਮੈਂ ਭਜਾ ਕੇ ਲਿਆਉਣੇ। ਅਤੇ ਮੇਰੀ ਵੀ ਪ੍ਰੈਕਟਿਸ ਉਦੋਂ, ਕਹਿਣ ਦਾ ਭਾਵ ਤਾਂ ਮੇਰਾ ਮੇਰੀ ਵੀ ਪ੍ਰੈਕਟਿਸ ਇਹਨਾਂ ਦੇ ਨਾਲ ਉਦੋਂ ਪੂਰੀ ਹੋਈ ਸੀ। ਮੇਰਾ ਸਰੀਰ ਵੀ ਵਧੀਆ ਪਿਆ ਸੀ। ਜਦੋਂ ਮੈਂ ਵੀ ਪ੍ਰੈਕਟਿਸ ਛੱਡ ਗਿਆ, ਮਤਲਬ ਇਹਨਾਂ ਨੂੰ ਘਲਾਉਣੋਂ ਛੱਡ ਗਿਆ ਅਤੇ ਆਪ ਗਿਆ, ਅਤੇ ਮੈਂ ਤਾਂ ਆਪ ਬੋਝਲ ਹੋ ਗਿਆ। ਬੋਝਲ ਉਦੋਂ ਹੁੰਦਾ ਬੰਦਾ ਜਦੋਂ ਸਾਧ ਸੰਗਤ ਵਿਹਲਾ ਰਹਿਣ ਲੱਗ ਅਤੇ ਕੰਮ ਘੱਟ ਜੇ ਬੰਦੇ ਨੂੰ। ਜਿਹੜਾ ਕੰਮ ਤਾਂ ਬਾਹਲਾ ਜ਼ਰੂਰੀ ਹੈ, ਜਿਹੜਾ ਬੰਦਾ ਖੇਡਦਾ ਉਹਨੂੰ ਕੰਮ ਵੀ ਜ਼ਰੂਰੀ ਆ, ਪੱਠੇ ਦੱਥੇ ਘਰਦਿਆਂ ਦੇ ਲਿਆਵੇ ਸੁਬਾਹ ਸੁਬਾਹ ਜਾ ਕੇ। ਅਤੇ ਉਦੋਂ ਬਾਅਦ ਜਦੋਂ ਅਸੀਂ ਖੇਡਦੇ ਹੁੰਦੇ ਸੀ, ਅਸੀਂ ਤਾਂ ਕਣਕਾਂ ਵੀ ਗੁੱਡਦੇ ਰਹੇ ਹਾਂ ਸਾਰੀ ਸਾਰੀ ਦਿਹਾੜੀ, ਅਤੇ ਨਾਲੇ ਸ਼ਾਮ ਨੂੰ ਖੇਡਣਾ ਅਤੇ ਨਾਲੇ ਤੜਕਿਓਂ ਭੱਜਣਾ, ਫਿਰ ਟੂਰਨਾਮੈਂਟ ਜਿੱਥੇ ਹੋਣਾ ਉੱਥੇ ਖੇਡਣ ਜਾਣਾ। ਉਦੋਂ ਸਾਰੇ ਖਿਡਾਰੀ ਕੋਈ ਐਵੇਂ ਕਰਦੇ ਹੁੰਦੇ ਸੀ, ਸਾਡੇ ਇਕੱਲਿਆਂ ਦਾ ਹੀ ਨਹੀਂ ਸੀ ਹੈ ਵੀ ਅਸੀਂ ਇਕੱਲੇ ਹੀ ਕਰਦੇ ਹਾਂ। ਚੱਲ ਵੱਡੇ ਤਾਂ ਨਾ ਕਰਦੇ ਹੋਣ ਜਿਹੜੇ ਕਾਲਜਾਂ ਕੂਲਜਾਂ 'ਚ ਹੋਣਗੇ, ਜਿਹੜੇ ਛੋਟੇ ਸੀ ਨਾ ਉਦੋਂ ਪੈਂਹਠ ਬਾਹਠ ਬੂਟ ਵਾਲੇ ਅਤੇ ਸਤਵੰਜਾ ਵਾਲੇ, ਉਦੋਂ ਇਹ ਸਾਰਾ ਹੀ ਕੰਮ ਕਰਦੇ ਸੀ ਘਰ ਦਾ, ਕਿਉਂਕਿ ਉਦੋਂ ਘਰ ਦੇ ਕੰਮ ਆਪਾਂ ਬਹੁਤ ਜ਼ਿਆਦਾ ਤਰਜੀਹ ਦਿੰਦੇ ਸੀ। ਕਣਕ ਗੁੱਡਣੀ, ਪਾਣੀ ਲਾਉਣਾ, ਫਿਰ ਉਹਨੂੰ ਵੱਢਣਾ ਕੱਢਣਾ, ਐਂ ਜਾਣੀ ਬਿਜਾਈ ਨਾਲ ਮਾਂ ਮਾਂ ਪਿਓ ਦੇ ਕਰਾਉਣੀ, ਕਿਉਂਕਿ ਹਲਾਂ ਨਾਲ ਵਾਹੁੰਦੇ ਹੁੰਦੇ ਸੀ। ਕਿਹੜਾ ਟਰੈਕਟਰ ਸੀ ਵੀ ਇੱਕ ਦਿਨ ਹੀ ਵਾਹ ਦੇਣੀ ਜਾਂ ਦੋ ਦਿਨਾਂ 'ਚ ਵਾਹ ਦੇਣੀ ਹੈ। ਐਂ ਸਾਧ ਸੰਗਤ ਬਹੁਤ ਮਜਬੂਰੀਆਂ ਸੀ। ਉਸ ਟਾਈਮ ਇਹ ਉੱਠੇ ਸੀ ਲਾਲੀ ਹੋਣੀ, ਜਿਹੜੇ ਲਾਲੀ ਹੋਣੀ ਸੀ ਨਾ, ਉਸ ਟਾਈਮ ਉੱਠੇ ਸੀ ਇਹ ਪੂਰੇ, ਐਵੇਂ ਕਹਿ ਦਈਏ ਬਹੁਤ ਤਕੜੇ ਸੋਹਣੇ ਖਿਡਾਰੀ ਬਣ ਗਏ ਸੀ। ਸਰੀਰ ਵੀ ਇਹਨਾਂ ਨੇ ਸਾਂਭ ਲਏ ਸੀ ਯਾਰ, ਹਾਂ, ਪੂਰੇ ਕੱਦ ਕਾਠ ਵੀ ਇਹਨਾਂ ਦੇ ਠੀਕ ਸੀ, ਵਜਨ ਵੀ ਇਹਨਾਂ ਦਾ ਠੀਕ ਸੀ, ਹਾਂ, ਬਹੁਤ ਵਧੀਆ। ਇਹ ਤਾਂ ਮੁੜ ਕੇ ਇੱਕਦਮ ਜਦੋਂ ਵੱਡੇ ਥੋੜ੍ਹੇ ਜਿਹੇ ਹੋ ਗਏ ਅਤੇ ਉਦੋਂ ਮਗਰ ਇਹ ਵੀ ਛੱਡ ਗਏ ਗੇਮ। ਅਤੇ ਜੇ ਕਿਤੇ ਆਉਂਦੇ ਲੈਂਦੇ ਹੋਰ ਦੋ ਸਾਲ ਲਗਾਤਾਰ, ਫਿਰ ਇਹਨਾਂ ਨੇ ਉੱਪਰ ਆਪਾਂ ਨੂੰ ਚ ਲੱਗ ਜਾਣਾ ਸੀ ਭੰਨਣ, ਕਿਉਂਕਿ ਜਦੋਂ ਬੰਦਾ ਖੇਡਦਾ, ਭੱਜਦਾ, ਨੱਠਦਾ, ਨਾਲ ਖੁਰਾਕ ਵੀ ਖਾਂਦਾ। ਖੁਰਾਕ ਖਾਣ ਦੇ ਨਾਲ ਫਿਰ ਬੰਦਾ ਵੱਧਦਾ ਫੁੱਲਦਾ। ਇਸ ਤਰ੍ਹਾਂ ਸਾਧ ਸੰਗਤ ਮੈਂ ਤਾਂ ਆਪ ਇਹਨਾਂ ਨੇ ਐਵੇਂ ਕਦੀ ਇਹਨਾਂ ਨੇ ਵੀ ਮੇਰੇ ਨਾਲ ਕੰਮ ਬਹੁਤ ਕਰਾਇਆ ਵਿਚਾਰਿਆਂ ਨੇ। ਜੇ ਕਿਤੇ ਮੇਰਾ ਕੋਈ ਕੰਮ ਵਿੱਚ ਬਣ ਕਹਿਣਾ, ਚਾਚਾ ਤੂੰ ਬੇਸੰਸ ਹੋ ਜਾ, ਪਾਸੇ ਹੋ ਜਾ, ਅਸੀਂ ਆਪੇ ਕਰ ਦਿਆਂਗੇ। ਇਹਨਾਂ ਨੇ ਕਰ ਦੇਣੇ ਕਈ ਕੰਮ, ਫਿਰ ਮੈਂ ਇਹਨਾਂ ਨੂੰ ਤਾਂ ਹੀ ਘਲਾਉਂਦਾ ਸੀ। ਅੱਜ ਜ ਆਪਣੇ ਫਿਰਦੇ ਆ ਇਹ ਕੋਲੇ ਆਪਣੇ, ਕੋਈ ਕਹਿ ਦੇਵੇ ਜੇ ਕਿਸੇ ਤੋਂ ਪੰਜ ਰੁਪਈਏ ਵੀ ਮੰਗਣ, ਆਪਦੇ ਕੋਲੋਂ ਤਾਂ ਖਰਚ ਕਰ ਦਈਦੇ ਸੀ, ਪਰ ਇਹਨਾਂ ਤੋਂ ਇੱਕ ਰੁਪਈਆ ਨਹੀਂ ਲਿਆ ਆਪਾਂ ਵਿਚਾਰਿਆਂ ਤੋਂ। ਜਿਹੜੇ ਵੱਡੇ ਆ ਫੋਰਡ ਹੋਣੀ, ਇਹ ਵੀ ਮੇਰੇ ਕੋਲ ਇੱਕ ਸਾਲ ਖੇਡੇ ਆ ਭਾਈ ਵਾਲੇ ਰਹਿ ਕੇ। ਅੱਜ ਹਲੇ ਸਾਰੇ ਖਿਡਾਰੀ ਹੈਗੇ ਆ, ਪੁੱਛ ਲਿਓ ਜਦੋਂ ਮਰਜ਼ੀ। ਭਾਈ ਵਾਲੇ ਇੱਕ ਸਾਲ ਮੇਰੇ ਕੋਲ ਖੇਡੇ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਰਲਣਾ ਨਹੀਂ, ਕਿਸੇ ਦੇ ਨਾਲ ਰਲ ਕੇ ਨਹੀਂ ਖੇਡਣਾ। ਇਹ ਬੰਦੇ ਕੋਲੇ ਨਾ ਜਿਹੜੇ ਚਾਂਸ ਹੁੰਦੇ ਆ ਸਾਧ ਸੰਗਤ, ਇਹ ਬਿਰਲੇ ਸਾਲ ਹੀ ਹੁੰਦੇ ਜਿਹੜਾ ਜੇ ਸੋਚੇ ਤਾਂ ਸਹੀ ਖਿਡਾਰੀ। ਜਦੋਂ ਆਪਾਂ ਰਲ ਕੇ ਖੇਡ ਜਾਂਦੇ ਹਾਂ ਤਾਂ ਗੇਮ ਦਾ ਅੱਧ ਰਹਿ ਜਾਂਦਾ, ਕਿਉਂਕਿ ਆਪਾਂ ਨੂੰ ਫਿਰ ਨਿਭਣਾ ਪੈ ਜਾਂਦਾ। ਅਤੇ ਜਿਹੜਾ ਇਹ ਖਿਡਾਰੀ ਹੈ ਨਿਭਣ ਵਾਲਾ ਨਹੀਂ ਹੁੰਦਾ, ਇਹ ਤਾਂ ਬਾਹਰਲੇ ਦੇਸ਼ਾਂ 'ਚ ਫੇਰ ਹੀ ਇੰਟਰਨੈਸ਼ਨਲ ਬਣਦਾ ਜੇ ਆਪਦੀ ਆਈ ਗੇਮ ਖੇਡੇ ਇਹ।
ਜਦੋਂ ਆਪਾਂ ਟੀਮਾਂ ਰਲਣ ਲੱਗ ਜਾਂਦੀਆਂ ਸੀ ਨਾ, ਉਦੋਂ ਸਰਦਾਰ ਜੀ ਅੱਧ ਰਹਿ ਜਾਂਦਾ ਸੀ ਬੰਦੇ ਦਾ। ਤਕੜੇ ਖਿਡਾਰੀਆਂ ਨੂੰ ਵੀ ਦਬਣਾ ਪੈ ਜਾਂਦਾ ਸੀ, ਕਿਉਂਕਿ ਉਹਨਾਂ ਦਾ ਪਿੰਡ ਹੁੰਦਾ ਸੀ, ਕਹਿੰਦੇ ਸਾਡਾ ਪਿੰਡ ਆ ਯਾਰ, ਸਾਨੂੰ ਛੱਡ ਜਾਓ। ਪਰ ਜਿਹੜਾ ਚੰਗਾ ਖਿਡਾਰੀ ਸੀ ਉਹ ਇਹ ਕੰਮ ਨਹੀਂ ਸੀ ਕਰਦਾ ਹੁੰਦਾ, ਤਾਂ ਹੀ ਇਹ ਪਿੱਛੇ ਰਹਿ ਗਏ ਪੂਰਾ। ਗੇਮ ਇਹਨਾਂ ਦੀ ਬਹੁਤ ਤਕੜੀ ਸੀ ਸਾਰਿਆਂ ਦੀ। ਅੱਜ ਨੂੰ ਸਾਰਿਆਂ ਨੇ ਸੈੱਟ ਹੋ ਜਾਣਾ ਸੀ, ਬਾਹਰ ਜਾਇਆ ਕਰਨਾ ਸੀ ਇੰਟਰਨੈਸ਼ਨਲ ਖਿਡਾਰੀ ਬਣ ਕੇ। ਜਿਹੜਾ ਰਲਣਾ ਨਾ ਕਿਸੇ ਦੇ ਨਾਲ ਬਹੁਤ ਵੱਡਾ ਇਹ। ਮੈਂ ਮੈਂ ਇਹਨਾਂ ਨੂੰ ਸੌਹਾਂ ਖਵਾਈਆਂ ਸੀ, ਬਾਬੇ ਦੇ ਅਰਦਾਸ ਕਰਾਈ ਸੀ ਸਾਰਿਆਂ ਨੂੰ ਖੜ੍ਹਿਆ ਕੇ ਵੀ ਆਪਾਂ ਕਿਸੇ ਨਾਲ ਰਲਣਾ ਨਹੀਂ, ਅਤੇ ਜ਼ੋਰ ਤੁਸੀਂ ਜਿੰਨਾ ਗਰਾਊਂਡ ਲੈਵਲ ਖੇਡੋਗੇ ਅਤੇ ਰੈਸਟ ਆਪਣੀ ਪ੍ਰੈਕਟਿਸ ਕਰੋਗੇ, ਉਨੇ ਹੀ ਉੱਪਰ ਨੂੰ ਜਾਓਗੇ। ਅਤੇ ਇਹਨਾਂ ਨੇ ਜਾ ਕੇ ਮੱਲਿਆਂ ਨੇ, ਮੈਨੂੰ ਤਾਂ ਦੂਜਾ ਤੀਜਾ ਸਾਡਾ ਟੂਰਨਾਮੈਂਟ ਸੀ ਅਤੇ ਮੱਲਿਆਂ ਨੇ ਜਾ ਕੇ ਰਲਣ ਲੱਗ ਗਏ ਅਤੇ ਆਪਾਂ ਉਦੋਂ ਮੁੜ ਕੇ ਪਿੱਛੇ ਹਟ ਗਏ ਭਰਾਵਾ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਤੁਹਾਡੀ ਮਰਜ਼ੀ ਆ, ਖੇਡੋ ਭਰਾਵੋ, ਜਿਵੇਂ ਤੁਹਾਨੂੰ ਚੰਗਾ ਲੱਗਦਾ ਖੇਡੋ। ਜਦੋਂ ਅਰਦਾਸ ਕਰਕੇ ਬੰਦਾ ਇਸ ਤਰ੍ਹਾਂ ਪਿੱਛੇ ਹੋ ਜਾਏ ਨਾ, ਫਿਰ ਬੰਦੇ ਨੂੰ ਪਿੱਛੇ ਹਟਣਾ ਹੀ ਚੰਗਾ ਹੁੰਦਾ। ਨਹੀਂ ਗੇਮ ਇਹਨਾਂ ਦੀ ਜਾਂਦੀ ਨਹੀਂ ਸੀ, ਬਹੁਤ ਵਧੀਆ ਖਿਡਾਰੀ ਇਹਨਾਂ ਨੇ ਗਾਂਹ ਦੀ ਗਾਂਹ ਖੇਡੀ ਜਾਣਾ ਸੀ। ਅਤੇ ਨਾਲੇ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਜਿਹੜਾ ਖਿਡਾਰੀ ਕਿਸੇ ਦੇ ਮਗਰ ਲੱਗਦਾ ਨਾ, ਜਦੋਂ ਆਪਾਂ ਕਹਿੰਦੇ ਵੀ ਆਹ ਨਸ਼ਾ ਖਾ ਕੇ ਖੇਡ ਲਾ, ਆਹ ਟੀਕਾ ਲਾ ਲਾ, ਉਹ ਲਾ ਲਾ, ਆਹ ਲਾ ਲਾ, ਇਹਦੇ ਨਾਲ ਸਰੀਰ ਰਿਸ਼ਟ ਪੁਸ਼ਟ ਰਹੂ, ਨਾ ਨਾ ਨਾ, ਉਹਨੇ ਬੋਡਾ ਹੀ ਕਰੀ ਤੁਰਿਆ ਆਉਣਾ ਬੰਦੇ ਨੂੰ, ਬੋਡਾ ਹੀ ਕਰੀ ਆਉਣਾ। ਉਨਾ ਚਿਰ ਹੀ ਹੁੰਦਾ ਜਿੰਨਾ ਚਿਰ ਆਪਾਂ ਮੈਚ ਖੇਡਦੇ ਹਾਂ, ਉਦੋਂ ਮੁੜ ਕੇ ਤਾਂ ਫਿਕਰ ਹੀ ਫਿਕਰ ਆ ਉਹਦਾ। ਬਹੁਤ ਖਿਡਾਰੀ ਆ ਜਿਹੜੇ ਇਸ ਕੰਮ ਦੇ ਵਿੱਚ ਵਿਚਾਰੇ ਥੱਲੇ ਰਹਿ ਗਏ, ਕਿਉਂਕਿ ਉਦੋਂ ਨੋਰਮਲ ਉਮਰ ਹੁੰਦੀ ਹੈ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ, ਵੀਹ ਵੀਹ ਸਾਲ ਦੀ, ਅਤੇ ਉਦੋਂ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ ਵੀ ਇਹਦਾ ਰਿਜ਼ਲਟ ਅਖਰ ਜਾ ਕੇ ਸਿਰੇ 'ਤੇ ਦਾ ਰਿਜ਼ਲਟ ਕੀ ਨਿਕਲਣਾ, ਉਹ ਨਹੀਂ ਪਤਾ ਹੁੰਦਾ ਬੰਦੇ ਨੂੰ। ਜਿਵੇਂ ਹੁਣ ਬਾਜੀ ਜੰਡ ਦੱਸਦਾ, ਕਹਿੰਦਾ ਬੰਦੇ 'ਤੇ ਬੁਢੇਪਾ ਵੀ ਆਉਣਾ। ਜਦੋਂ ਬੁਢੇਪਾ ਆਇਆ ਅਤੇ ਪੈ ਨਾ ਨਸ਼ਾ ਕਰਦਾ ਹੋਇਆ ਬੰਦਾ ਤਾਂ ਕੀ ਕਰੂ, ਕੀ ਰਹਿ ਜਾਣਾ, ਕੱਖ ਨਹੀਂ ਰਹਿਣਾ ਬੰਦੇ ਦੇ ਪੱਲੇ। ਹੋਵੇ ਨਾ ਹੋਵੇ, ਔਲਾਦ ਦੇਵੇ ਨਾ ਦੇਵੇ। ਇਹ ਚੀਜ਼ਾਂ ਹੁੰਦੀਆਂ ਸਾਧ ਸੰਗਤ। ਬੱਚੇ ਨੂੰ ਜਿੰਨਾ ਵੀ ਬਚਿਆ ਜਾ ਸਕਦਾ ਬਚੇ। ਛ ਛੋਟੇ ਬੱਚੇ ਸਾਡੇ ਐਵੇਂ ਕਹਿ ਦਈਏ ਬ ਬੜੇ ਵਧੀਆ ਬਚ ਕੇ ਰਹੇ ਆ। ਚਲੋ ਮੁੜ ਕੇ ਸਾਰਿਆਂ 'ਤੇ ਇੰਨਾ ਕੁ ਸਮਾਂ ਇਹੋ ਜਿਹਾ ਸੀ, ਉਸ ਤਰ੍ਹਾਂ ਆਪੋ ਆਪਣੇ ਕੰਮਾਂ 'ਚ ਵੜ ਗਏ। ਚੱਲ ਕੋਈ ਕਿਧਰੇ ਵੜ ਗਿਆ, ਕੋਈ ਕਿਧਰੇ ਵੜ ਗਿਆ, ਅਤੇ ਇਹਨਾਂ ਦਾ ਦੋ ਤਿੰਨ ਕੁ ਸਾਲ ਇਹ ਬਹੁਤ ਵਧੀਆ ਖੇਡੇ ਆ। ਅਕੈਡਮੀਆਂ ਦੇ ਵਿੱਚ ਵੀ ਜਾਣ ਲੱਗ ਗਏ, ਅਕੈਡਮੀਆਂ ਵਾਲੇ ਸੱਦਣ ਲੱਗ ਗਏ ਸੀ ਛੋਟਿਆਂ ਨੂੰ, ਆਹੀ ਪੀ ਮਾਣੇ ਹੋਣੀ ਆ ਸਾਰਿਆਂ ਨੂੰ। ਮਾਣਾ ਤਾਂ ਵਧੀਆ ਬਾਹਰ ਵੀ ਖੇਡਿਆ ਆ। ਖੇਡ ਤਾਂ ਸਾਰੇ ਹੀ ਆਏ ਕੇਰਾਂ ਕੇਰਾਂ, ਅਤੇ ਨਹੀਂ ਇਹਨਾਂ ਨੇ ਹੋਰ ਵੀ ਖੇਡ ਜਾਣਾ ਸੀ। ਸਿਹਤ 'ਤੇ ਅਸਰ ਉਦੋਂ ਪੈਂਦਾ ਜਦੋਂ ਆਪਾਂ ਆਪਦੇ ਆਪ ਨੁਕਸਾਨ ਕਰਦੇ ਹਾਂ ਸਾਧ ਸੰਗਤ, ਨਹੀਂ ਕਦੇ ਨਹੀਂ ਪੈਂਦਾ। ਖਿਡਾਰੀ ਦੀ ਫਿਰ ਮਦਦ ਮਾਹ ਵਾਹਿਗੁਰੂ ਕਰਦਾ ਜੇ ਆਪਾਂ ਸਹੀ ਅਸੂਲਾਂ 'ਤੇ ਚੱਲ ਗਏ, ਕਿਉਂਕਿ ਚੜ੍ਹਾਉਣਾ ਵੀ ਉਹਨੇ ਆ, ਉਤਾਰ ਵੀ ਉਹਦਾ, ਚੜ੍ਹਾਈ ਵੀ ਉਹਦੀ ਹੈ। ਵਾਹਿਗੁਰੂ ਦੇ ਹੱਥ ਡੋਰਾਂ। ਰਾਮ ਵਾਹਿ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਏ। ਪਰਮਾਤਮਾ ਵਧਾਵੇ ਤਾਂ ਬੰਦਾ ਵੱਧਦਾ। ਜੇ ਆਪਾਂ ਪਰਮਾਤਮਾ ਦੇ ਨਾਲ ਹੀ ਖਿਲਬਿਲੀਆਂ ਕਰਨ ਲੱਗ ਗਏ ਸਾਧ ਸੰਗਤ, ਫਿਰ ਤਾਂ ਆਪਾਂ ਕੀ ਵਧਣਾ ਹੈ।
ਇਸ ਕਰਕੇ ਸਾਡੇ ਜਿਹੜੇ ਖਿਡਾਰੀ ਰਹੇ ਆ ਵੱਡੇ, ਬਹੁਤ ਵਧੀਆ, ਬਹੁਤ ਸੋਹਣੇ ਜ਼ਿਲ੍ਹਿਆਂ ਦੇ ਪੰਜਾਬ ਲੈਵਲ ਦੇ ਖਿਡਾਰੀ ਸੀ। ਐਂ ਨਹੀਂ ਹੈ ਕੋਈ ਬਾਹਰ ਵੀ ਖੇਡੇ ਵਿੱਚੋਂ ਬਹੁਤ ਮੁੰਡੇ, ਪੀਤਾ ਖੇਡਿਆ ਆ ਅਤੇ ਆਪਣਾ ਮਾਣਾ ਖੇਡਿਆ ਆ, ਵਰਿੰਦਰ ਗਿਆ ਖੇਡਣ, ਆਪਣੇ ਟੌਣੀ ਹੁਣੀ ਗਏ ਆ। ਐਂ ਤਾਂ ਬਹੁਤ ਖਿਡਾਰੀ ਆਪਣੇ ਗਏ ਆ ਵਿੱਚੋਂ ਬਾਹਰ ਖੇਡਣ। ਫੋਰਡ ਦੇ ਗੋਡਿਆਂ ਨੇ ਗੋਡ ਮਾਰ ਲਿਆ, ਫੋਰਡ ਦੇ ਗੋਡਿਆਂ ਨੂੰ, ਗੋਡਿਆਂ ਨੇ ਛੇਤੀ ਜਵਾਬ ਦੇ ਤਾ। ਸਪਰਿੰਟ ਬਹੁਤ ਤਕੜੀ ਸੀ ਇਹਦੀ, ਸਪਰਿੰਟ ਨਾਲ ਹੀ ਮਾਰਦਾ ਸੀ ਬੰਦੇ ਨੂੰ ਇਹ। ਜਿਹੜੇ ਬੰਦੇ ਸਪਰਿੰਟ 'ਤੇ ਝਕਾਨੀ ਆ ਨਾ, ਬਰੇਕ ਆ, ਉਹ ਬੰਦਾ ਕੌਡੀ ਦੇ ਵਿੱਚ ਬਹੁਤ ਕਾਮਯਾਬ ਹੈ। ਧੱਕੇ ਨਾਲ ਤਾਂ ਵਿਰਲਾ ਨਿਕਲਦਾ ਕੋਈ ਨਹੀਂ, ਸਪਰਿੰਟਾਂ ਨਾਲ ਹੀ ਆਉਂਦਾ ਬੰਦਾ। ਪਾਲਾ ਕੋਈ ਬਹੁਤਾ ਨਹੀਂ, ਪਝੱਤਰ ਪਰਸ ਫੁੱਟ ਦਾ ਹੀ ਹੁੰਦਾ। ਪਝੱਤਰ 'ਚੋਂ ਬਾਹਲੇ ਤੋਂ ਬਾਹਲਾ ਅੱਧੇ 'ਚੋਂ ਵੀ ਭੱਜਾਂਗੇ ਤਾਂ ਤਾਂ ਵੀ ਪੈਂਤੀ ਛੱਤੀ ਫੁੱਟ ਹੀ ਰਹਿ ਗਿਆ। ਉਨੀ ਕੁ ਸਪਰਿੰਟ ਮਾਰ 'ਤੇ ਬੰਦਾ ਆ ਜਾਂਦਾ। ਇਹ ਗੱਲਾਂ ਸਾਧ ਸੰਗਤ ਮੈਂ ਉਹ ਸਮੇਂ ਨੂੰ ਤਾਂ ਯਾਦ ਕਰਦਾ ਹੁੰਦਾ ਵੀ ਉਹ ਸਮਾਂ ਮੁੜ ਕੇ ਬੰਦੇ 'ਤੇ ਨਹੀਂ ਆਉਣਾ ਦਾ। ਇਹ ਬੰਦੇ ਦੇ ਜਿਹੜੇ ਚਾਂਸ ਹੁੰਦੇ ਆ ਨਾ, ਜਿਹੜੇ ਹੁਣ ਵਾਲੇ ਖਿਡਾਰੀ ਆ, ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਤੁਹਾਡੇ ਹੱਥ ਦੇ ਵਿੱਚ ਖੇਡ ਪੰਜ ਸੱਤ ਸਾਲ ਦੀ ਹੁੰਦੀ ਆ। ਜੇ ਆਪਾਂ ਪੰਜ ਸੱਤ ਸਾਲ ਦੇ ਵਿੱਚ ਹੀ ਕਿਸੇ ਨਾਲ ਰਲ ਕੇ ਜਾਂ ਕਿ ਕੋਈ ਕਿਸੇ ਨਾਲ ਮਿਲ ਕੇ ਜਾਂ ਕਿਸੇ ਨਾਲ ਕੋਈ ਕਾਰਵਾਈ ਕਰਕੇ ਆਪਾਂ ਖੇਡਣ ਲੱਗਾਂਗੇ ਨਾ, ਕਦੇ ਉੱਪਰ ਨਹੀਂ ਉੱਠਦੇ। ਆਪਦੀ ਜਾਨ 'ਤੇ ਆਪ ਖੇਡੋ, ਆਪਦੀ ਪ੍ਰੈਕਟਿਸ ਪੂਰੀ ਰੱਖੋ, ਗਰਾਊਂਡ ਪ੍ਰੈਕਟਿਸ ਵੀ ਰੱਖੋ ਅਤੇ ਆਪਦੀ ਸਪਰਿੰਟ ਦੂਜੀ ਵੀ ਰੱਖੋ, ਜਿਹੜੀ ਆਪਣੀ ਕਰਦੇ ਹਾਂ ਆਪਾਂ ਐਕਸਰਸਾਈਜ਼ਾਂ ਦੀ ਵੀ। ਖੇਡਣਾ ਵੀ ਜ਼ਰੂਰੀ ਆ। ਅੱਧੇ ਸਟਾਪਰ ਆ ਸਟਾਪਰ ਬਣੋ, ਰੇਡਰ ਆ ਰੇਡਰ ਬਣੋ, ਫੇਰ ਲਾਓ ਗਰਾਊਂਡ, ਦੱਬ ਕੇ ਜ਼ੋਰ ਲਾਓ, ਮੁੜਕੋ ਮੁੜਕੀ ਹੋ ਜਾਓ। ਉਸ ਵੇਲੇ ਕਿਸੇ ਨਾਲ ਕੋਈ ਗਿਲਾ ਨਹੀਂ ਹੁੰਦਾ ਵੀ ਮੈਨੂੰ ਕਿਉਂ ਫੜਿਆ, ਕਿਉਂ ਢਾਇਆ, ਕਾਹਤੋਂ ਕੀ ਕਰਿਆ। ਨਾ, ਪੂਰੇ ਆਪਦੇ ਜ਼ੋਰ ਨਾਲ ਨਿਕਲੋ ਯਾਰ। ਸਟਾਪਰ ਨੂੰ ਸਟਾਪਰ ਤਕੜਾ, ਜੇ ਆਪਾਂ ਛੱਡਣ ਲੱਗ ਜਾਂਗੇ ਫਿਰ ਉਹ ਆਦਤ ਬਣ ਜਾਂਦੀ ਬੰਦੇ ਦੀ, ਉੱਥੇ ਹੱਥ ਟਿਕ ਜਾਂਦਾ, ਫਿਰ ਦੂਸਰਾ ਵੀ ਖਿਡਾਰੀ ਵੀ ਛੱਡਿਆ ਜਾਊ। ਕਦੇ ਵੀ ਨਾ, ਜਦੋਂ ਵੀ ਖੇਡਣਾ ਪੂਰੇ ਜ਼ੋਰ ਲਾ ਕੇ, ਗਰਾਊਂਡ ਦੇ ਵਿੱਚ ਕਿਸੇ ਨਾਲ ਕੋਈ ਆੜੀ ਦੋਸਤੀ ਨਹੀਂ, ਕਿਉਂਕਿ ਹੁਣ ਤਾਂ ਜਿਹੜੇ ਬੰਦੇ ਨਿਕਲਦੇ ਆ ਅਤੇ ਉਹ ਬੰਦੇ ਤਾਂ ਫਿਰ ਉੱਥੇ ਆੜੀ ਦੋਸਤੀ ਨਹੀਂ ਰਹਿ ਜਾਂਦੀ। ਮੋਟਰਸਾਈਕਲ ਮਿਲਦੇ ਆ, ਟਰੈਕਟਰ ਮਿਲਦੇ ਆ, ਕੰਬਾਈਨਾਂ ਮਿਲਦੀਆਂ ਯਾਰ, ਪੈਸੇ ਮਿਲਦੇ ਆ, ਰੇਡਾਂ 'ਤੇ ਕਿੰਨੇ ਕਿੰਨੇ ਰੁਪਈਏ ਲੱਗ ਜਾਂਦੇ ਆ। ਕਿਸੇ ਨਾਲ ਕੋਈ ਰਲਣ ਦੀ ਨਾ ਕਰਿਆ ਕਰੋ ਮੇਰੇ ਵੀਰ, ਆਪ ਖੇਡਿਆ ਕਰੋ ਪੂਰਾ ਡਟ ਕੇ। ਜਿਹੜੇ ਅੱਜ ਵੀ ਕੋਈ ਖਿਡਾਰੀ ਖੇਡਦਾ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ। ਹੁਣ ਲਾਲੇ ਹੁਣੀ ਪਛਤਾਉਂਦੇ ਵੀ ਹੋਣਗੇ ਵੀ ਅਸੀਂ ਉਦੋਂ ਬਹੁਤ ਵੱਡੀਆਂ ਗਲਤੀਆਂ ਕਰ ਲਈਆਂ, ਜੇ ਉਦੋਂ ਦੋ ਚਾਰ ਸਾਲ ਹੋਰ ਲਾ ਲੈਂਦੇ ਚੰਗੇ ਅਤੇ ਖੁਰਾਕ ਚੰਗੀ ਮਿਲਦੀ ਸੀ ਅਤੇ ਆਪਦਾ ਭੱਜਦੇ ਨੱਠਦੇ, ਪ੍ਰੈਕਟਿਸ ਕਰਦੇ, ਸਰੀਰ ਨੂੰ ਸਾਂਭਦੇ, ਹੋਰ ਉੱਪਰ ਉੱਠ ਜਾਣਾ ਸੀ, ਹੋਰ ਉੱਪਰ ਉੱਠ ਖੜ੍ਹਨਾ ਸੀ। ਪਰ ਇਹਦਾ ਕੋਈ ਗਿਲਾ ਵੀ ਨਹੀਂ ਹੁੰਦਾ, ਕਿਉਂਕਿ ਜੋ ਪਰਮਾਤਮਾ ਜਿੱਥੇ ਰੱਖੇ ਰਹਿਣਾ ਉੱਥੇ ਹੀ ਪੈਂਦਾ। ਜ਼ੋਰ ਤਾਂ ਹਰ ਇੱਕ ਬੰਦਾ ਲਾਉਂਦਾ।
ਮੈਂ ਤਾਂ ਹਲੇ ਵੀ ਹੁਣ ਤਾਂ ਗੱਲ ਕਰ ਵੀ ਆਪਣੇ ਬੱਚੇ ਹੀ ਹੈ ਨਹੀਂ ਗੇ ਗੁਆਂਢ ਦੇ ਵਿੱਚ। ਮੈਂ ਤਾਂ ਹੁਣ ਵੀ ਕਹਿੰਦਾ ਜੇ ਕੋਈ ਛੋਟੇ ਬੱਚੇ ਹੈਗੇ, ਮੈਂ ਉਹਨਾਂ ਨੂੰ ਉੱਥੇ ਪ੍ਰੈਕਟਿਸ ਕਰਾ ਸਕਦਾ ਹਜੇ ਵੀ, ਮੈਂ ਖੜ੍ਹ ਕੇ ਕੋਲੇ ਸਮਾਂ ਦੇ ਸਕਦਾ, ਘੰਟਾ, ਦੋ ਦੋ ਘੰਟੇ, ਚਾਰ ਚਾਰ ਘੰਟੇ ਉਹਨਾਂ ਨੂੰ, ਅੱਜ ਵੀ ਜੇ ਬੱਚੇ ਜਾਣ ਤਾਂ। ਕਿਉਂਕਿ ਪਰ ਹੁਣ ਟਾਈਮ ਹੀ ਹੈ ਨਹੀਂ, ਸਕੂਲ ਪੜ੍ਹਦੇ ਆ, ਫਿਰ ਟਿਊਸ਼ਨ ਕਰਦੇ ਆ, ਆ ਕੇ ਹੁਣ ਜਵਾਕਾਂ ਕੋਲ ਟਾਈਮ ਕਿੱਥੇ। ਉਹ ਪਹਿਲਿਆਂ ਕੋਲ ਜ਼ਰੂਰ ਟਾਈਮ ਸੀਗਾ, ਉਦੋਂ ਹਾਈ ਸਕੂਲ ਸੀਗੇ ਆਪਣੇ, ਹਾਈ ਸਕੂਲਾਂ 'ਚ ਆਪਣੇ ਬੱਚੇ ਪੜ੍ਹਦੇ ਸੀ। ਹੁਣ ਤਾਂ ਯਾਰ ਪ੍ਰਾਇਮਰੀ ਸਕੂਲ ਅਕੈਡਮੀਆਂ 'ਚ ਪੜ੍ਹਦੇ ਆ ਬਸ, ਉੱਥੇ ਲਾ ਲਓ ਸਾਹਿਬ ਵੀ ਟਾਈਮ ਨਾਲ ਛੁੱਟੀ ਮਿਲਣੀ ਆ, ਟਾਈਮ ਨਾਲ ਜਾਣਾ, ਆ ਕੇ ਟਿਊਸ਼ਨ 'ਤੇ ਜਾ ਵੜਨਾ। ਟਾਈਮ ਹੀ ਹੈ ਨਹੀਂ ਬੱਚੇ ਕੋਲ ਤਾਂ ਹੁਣ, ਨਾ ਉਹਦੀ ਨੀਂਦ ਪੂਰੀ ਹੁੰਦੀ ਹੈ। ਇਹੋ ਜਿਹੀਆਂ ਗੱਲਾਂ ਸਾਧ ਸੰਗਤ, ਅਤੇ ਆਪਾਂ ਤਾਂ ਇਹੀ ਕਹਿੰਦੇ ਵੀ ਬਹੁਤ ਵਧੀਆ ਉਹ ਟ ਸਮਾਂ ਜਿਹੜਾ ਲੰਘ ਗਿਆ, ਬੜਾ ਚੰਗਾ ਸਮਾਂ ਸੀ। ਸਾਰੇ ਉਦੋਂ ਬੱਚੇ ਵੀ ਆਖੇ ਇੱਕ ਦੂਜੇ ਦੇ ਬਹੁਤ ਲੱਗਦੇ, ਸੇਵਾ ਬੜੀ ਕਰਨ ਆਉਂਦੇ ਸੀ ਬਾਬੇ ਦੇ। ਹੁਣ ਤਾਂ ਯਾਰ ਬਹੁਤ ਬਸ ਮੈਂ ਕੀ ਕਹਿਣਾ, ਮੱਸਿਆ ਸੰਗਰਾਂਦ ਨੂੰ ਵੀ ਨਹੀਂ ਛੇਤੀ ਕੋਈ ਵੜਦਾ ਉੱਥੇ ਬਾਬੇ ਦੇ, ਜਗ੍ਹਾ ਸੁੰਨੀਆਂ ਹੀ ਰਹਿ ਜਾਂਦੀਆਂ। ਆਹ ਬੁੜੀਆਂ ਆਪਣੀਆਂ ਵਿਚਾਰੀਆਂ ਹਾਲੇ ਜਿਹੜੀਆਂ ਦਸ ਕੁ ਵੀਹ ਕੁ ਆਪਣੇ ਗੁਆਂਢ ਦੀਆਂ, ਇਹ ਵਿਚਾਰੀਆਂ ਹਾਜ਼ਰੀ ਲਵਾਉਂਦੀਆਂ। ਬੱਚੇ ਤਾਂ ਆਪਣੇ ਬਹੁਤ ਘੱਟ ਆ ਯਾਰ। ਸੇਵਾ ਨਹੀਂ, ਸੁਬਾਹ ਯਾਰ ਪਹੁੰਚੋ ਉੱਥੇ, ਚਾਹ ਪਾਣੀ ਵਰਤਾਓ ਯਾਰ, ਪਕੌੜਿਆਂ ਦਾ ਲੰਗਰ, ਪਕੌੜੇ ਵਰਤਾਓ। ਉੱਥੇ ਤਾਂ ਸਿਆਣੇ ਸਿਆਣੇ ਬੰਦੇ ਲਾਉਣੇ ਪੈਂਦੇ ਆ ਜਿਹੜੇ ਯਾਰ ਉਦੋਂ ਫਿਰ ਨਹੀਂ ਜਿਹਨਾਂ ਤੋਂ ਉੱਠ ਤੁਰ ਹੁੰਦਾ, ਉਹਨਾਂ ਨੂੰ ਲਾਉਣਾ ਪੈਂਦਾ ਵਿਚਾਰਿਆਂ ਨੂੰ। ਜਿਹੜੇ ਆ ਮੋਬਾਇਲ ਆ, ਇਹਨਾਂ ਨੇ ਜੇ ਸੋਚੀਏ ਤਾਂ ਜੜ੍ਹ ਵੀ ਵੱਢਤੀ ਹੈ। ਜਿੰਨਾ ਕੁ ਫਾਇਦਾ, ਨੁਕਸਾਨ ਵੀ ਬਹੁਤ ਹੈ ਇਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।